ਸੋ ਅੱਜ ਜੋ ਪਰਮੇਸ਼ਰ ਨੇ ਮੇਰੇ ਨਾਲ ਗੱਲ ਕੀਤੀ ਸੀ, ਕਿੰਨਿਆਂ ਨੇ ਅੱਜ ਛੁਟਕਾਰਾ ਪਾਇਆ? ਲੇ ਹੈਂਡ, ਹੱਥ ਖੜੇ ਕਰੋ। ਕਿੰਨਿਆਂ ਨੇ ਮਹਿਸੂਸ ਕੀਤਾ ਵੀ ਪਰਮੇਸ਼ਰ ਨੇ ਮੈਨੂੰ ਛੂਹਿਆ ਹੈ? ਅੱਜ ਜਦੋਂ ਮੈਂ ਰਾਤ ਪ੍ਰਾਰਥਨਾ ਕਰ ਰਹੀ ਸੀ, ਪਰਮੇਸ਼ਰ ਨੇ ਜਿਹੜਾ ਵਚਨ ਮੈਨੂੰ ਦਿੱਤਾ ਸੀਗਾ ਕਿ ਪਰਮੇਸ਼ਰ ਨੇ ਕਿਹਾ ਕਿ ਆਪਣੀ ਚਰਚ ਨੂੰ ਬੋਲ, ਖੁਸ਼ੀ ਮਨਾਉਣ, ਕਿਉਂਕਿ ਮੈਂ ਉਹਨਾਂ ਦੇ ਵਿਚਕਾਰ ਆ ਰਿਹਾ। ਹਾਲੇਲੂਇਆ। ਚਰਚ ਨੂੰ ਬੋਲੋ, ਖੁਸ਼ੀ ਮਨਾਉਣ, ਆਨੰਦ ਹੋਣ, ਕਿਉਂਕਿ ਮੈਂ ਤੁਹਾਡੇ ਵਿਚਕਾਰ ਆ ਰਿਹਾ ਵਾਂ। ਔਰ ਮੈਂ ਰਾਤ ਲਗਾਤਾਰ ਮੈਂ ਪ੍ਰਭੂ ਦਾ ਧੰਨਵਾਦ ਕਰ ਰਹੀ ਸੀ, ਪਰਮੇਸ਼ਰ ਤੁਸੀਂ ਹੀ ਉਤਰਨਾ ਆ, ਤੁਸੀਂ ਹੀ ਆਉਣਾ ਆ, ਤੁਸੀਂ ਹੀ ਲੋਕਾਂ ਨੂੰ ਛੂਹਣਾ ਹੈ, ਤੁਸੀਂ ਹੀ ਆਜ਼ਾਦ ਕਰਨਾ ਹੈ। ਔਰ ਮੇਰਾ ਵਿਸ਼ਵਾਸ ਹੈ ਕਿ ਅੱਜ ਹਰ ਇੱਕ ਜਨ ਨੂੰ ਪਰਮੇਸ਼ਰ ਨੇ ਛੂਹ ਕੇ ਆਜ਼ਾਦ ਕੀਤਾ। ਇਹ ਮੇਰਾ ਵਿਸ਼ਵਾਸ ਹੈ। ਅਸੀਂ ਵਚਨ ਪੜ੍ਹਾਂਗੇ ਜੋ ਪਰਮੇਸ਼ਰ ਨੇ ਮੇਰੇ ਨਾਲ ਗੱਲ ਕੀਤੀ ਸੀ। ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਉਸ ਵਚਨ ਨੂੰ ਸੁਣੋ। ਜ਼ਬੂਰਾਂ ਦੀ ਪੋਥੀ ਉਹਦਾ 96 ਅਧਿਆਏ, 96 ਚੈਪਟਰ, 96 ਅਧਿਆਏ, ਉਹਦੀ 12 ਤੇ 13 ਆਇਤ ਨੂੰ ਪੜ੍ਹਾਂਗੇ। 12 ਤੇ 13 ਆਇਤ।
ਮੈਦਾਨ ਅਤੇ ਜੋ ਕੁਝ ਉਹਦੇ ਵਿੱਚ ਹੈ, ਬਾਗ ਬਾਗ ਹੋਵੇ।
ਮੈਦਾਨ ਅਤੇ ਜੋ ਕੁਝ ਉਹਦੇ ਵਿੱਚ ਹੈ, ਉਹ ਖੁਸ਼ੀ ਮਨਾਵੋ, ਬਾਗ ਬਾਗ ਹੋਵੋ। ਕਾਹਤੋਂ, ਕਿਉਂ ਬਾਗ ਬਾਗ ਹੋਣਾ ਹੈ? ਕਿਉਂ ਖੁਸ਼ੀ ਮਨਾਣੀ ਹੈ? ਇਸ ਕਲੀਸਿਆ ਦੇ ਵਾਸਤੇ, ਇਸ ਚਰਚ ਦੇ ਵਾਸਤੇ ਸਪੈਸ਼ਲ ਪਰਮੇਸ਼ਵਰ ਨੇ ਸ਼ਬਦ ਦਿੱਤਾ ਕਿ ਕਲੀਸਿਆ ਨੂੰ ਕਹਿ, ਚਰਚ ਨੂੰ ਬੋਲੋ ਕਿ ਬਾਗ ਬਾਗ ਹੋਵੋ, ਖੁਸ਼ੀਆਂ ਮਨਾਵੋ, ਆਨੰਦ ਹੋਵੋ, ਕਿਉਂਕਿ, ਹਾਂਜੀ।
ਫਿਰ ਜੰਗਲ ਦੇ ਸਾਰੇ ਬਿਰਛ ਜੈਕਾਰਾ ਗਜਾਉਣਗੇ।
ਜੈਕਾਰਾ ਗਜਾਓ ਜੰਗਲ ਦੇ ਸਾਰੇ ਬ੍ਰਿਛ, ਭਾਵੇਂ ਕਿੱਦਾਂ ਦੇ ਤੁਹਾਡੇ ਹਾਲਾਤ ਨੇ, ਉਹਨਾਂ ਹਾਲਾਤਾਂ 'ਚ ਵੀ ਜੈ ਜੈਕਾਰ ਕਰੋ ਪਰਮੇਸ਼ਵਰ ਦੀ। ਕਾਹਤੋਂ?
ਯਹੋਵਾ ਦੇ ਹਜ਼ੂਰ।
ਪਰਮੇਸ਼ਰ ਦੇ ਹਜ਼ੂਰ।
ਕਿਉਂ ਜੋ ਉਹ ਆ ਰਿਹਾ ਹੈ।
ਹਾਲੇਲੂਇਆ। ਤੇ ਯਹੋਵਾ ਨੇ ਕਿਹਾ, ਮੈਂ ਆ ਰਿਹਾ ਵਾਂ, ਮੈਂ ਤੁਹਾਡੇ ਵਿਚਕਾਰ ਆ ਰਿਹਾ। ਕਲੀਸਿਆ ਨੂੰ ਬੋਲੋ, ਜੈ ਜੈਕਾਰ ਕਰੋ, ਖੁਸ਼ੀ ਮਨਾਓ, ਆਨੰਦ ਮਨਾਓ, ਮੈਂ ਤੁਹਾਡੇ ਵਿਚਕਾਰ ਆ ਰਿਹਾ। ਕਿਉਂਕਿ ਪਰਮੇਸ਼ਵਰ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਆ ਤੇ ਆਪਾਂ ਕਿੰਨਾ ਖੁਸ਼ ਹੁੰਦੇ ਆ। ਅੱਜ ਕਿਸੇ ਭੈਣ ਦੇ ਨਾ ਪੇਕੇ ਆਏ ਹੋਏ ਨੇ ਤੇ ਉਹ ਚਰਚ ਨਹੀਂ ਆਈ, ਉਹਦੇ ਪੇਕੇ ਆਏ ਹੋਏ ਨੇ, ਤਾਂ ਮਤਲਬ ਖੁਸ਼ੀ ਦੇ ਨਾਲ ਏਡੀ ਟੱਪਦੀ ਹੈ ਪਈ, ਮੈਨੂੰ ਪਤਾ ਇਸ ਵੇਲੇ ਪੂਰਾ ਆਨੰਦ ਮਨਾ ਰਹੀ ਹੈ, ਕਿਉਂ ਪੇਕੇ ਆਏ ਨੇ। ਇੱਥੇ ਜਦੋਂ ਪਰਮੇਸ਼ਵਰ, ਉਹ ਸਵਰਗੀ ਪਿਤਾ ਸਾਡੇ ਵਿਚਕਾਰ ਆ ਰਿਹਾ ਹੈ, ਉਹਨੇ ਕਿਹਾ ਕਿ ਮੈਂ ਆ ਰਿਹਾ, ਤੇ ਸਾਡੀ ਖੁਸ਼ੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਸਾਡਾ ਆਨੰਦ ਕਿੱਦਾਂ ਦਾ ਹੋਣਾ ਚਾਹੀਦਾ ਆ, ਸਾਡਾ ਸਵਾਗਤ ਕਿੱਦਾਂ ਦਾ ਹੋਣਾ ਚਾਹੀਦਾ ਹੈ। ਕਿੰਨਿਆਂ ਜਣਿਆਂ ਨੇ ਸ਼ਬਦ ਸੁਣਿਆ ਸੀ ਕਿ ਅਬਰਾਹਮ ਨੇ ਕਿੱਦਾਂ ਸਵਾਗਤ ਕੀਤਾ ਸੀ?
ਅਬਰਾਹਮ ਨੇ ਜਦੋਂ ਸਵਾਗਤ ਕੀਤਾ, ਉਹਨੇ ਉਸ ਆਸ਼ੀਸ਼ ਨੂੰ ਪਾਇਆ ਜਿਹੜੀ ਨਹੀਂ ਸੀ ਹੋ ਸਕਦੀ, ਜਿਹੜੀ ਨਹੀਂ ਸੀ ਹੋ ਸਕਦੀ। ਅਬਰਾਹਮ ਨੂੰ ਵੀ ਵਿਸ਼ਵਾਸ ਨਹੀਂ ਸੀ। ਅਬਰਾਹਮ ਵੀ ਹੱਸਿਆ, ਕਹਿੰਦਾ, ਮੈਂ ਹੁਣ ਕਿੱਥੋਂ, ਮੈਂ 100 ਸਾਲ ਦਾ ਹੋ ਗਿਆ, ਬੱਚਾ ਕਿੱਥੋਂ ਹੋ ਸਕਦਾ ਹੈ? ਸਾਰਾ ਵੀ ਹੱਸੀ, ਕਹਿੰਦੀ, ਮੈਂ 90 ਸਾਲ ਦੀ ਹੋ ਗਈ ਹਾਂ, ਕਿੱਥੋਂ ਬੱਚਾ ਹੋਣਾ ਆ? ਇਹ ਪਰਮੇਸ਼ਵਰ ਦੇ ਸਵਰਗਦੂਤ ਪ੍ਰਭੂ ਐਵੇਂ ਹੀ ਕਹਿ ਰਹੇ ਨੇ, ਐਵੇਂ ਨਹੀਂ ਸੀ। ਅਬਰਾਹਮ ਨੇ ਦਿਲੋਂ ਜਾਨ ਨਾਲ ਜਦੋਂ ਸਵਾਗਤ ਕੀਤਾ ਤੇ ਨਾ ਹੋਣ ਵਾਲਾ ਕੰਮ ਵੀ ਹੋਇਆ। ਅਬਰਾਹਮ 100 ਸਾਲ ਦਾ ਸੀਗਾ, ਸਾਰਾ 90 ਸਾਲ ਦੀ ਸੀਗੀ। ਜੋ ਪਰਮੇਸ਼ਰ ਨੇ ਵਾਅਦਾ ਕੀਤਾ, ਉਹ ਪੂਰਾ ਕੀਤਾ। ਉਹ ਬੱਚੇ ਦੇ ਮਾਂ ਪਿਓ ਬਣ ਗਏ। ਇਸਹਾਕ ਉਹਨਾਂ ਦੇ ਪੈਦਾ ਹੋਇਆ। ਜੋ ਨਹੀਂ ਹੋ ਸਕਦਾ, ਉਹ ਪਰਮੇਸ਼ਵਰ ਕਰਦੇ ਨੇ। ਤੁਹਾਡਾ ਜਿੱਦਾਂ ਤੁਸੀਂ ਸਵਾਗਤ ਕਰੋਗੇ ਆਪਣੇ ਘਰ ਵਿੱਚ, ਅੱਜ ਤੁਸੀਂ ਇਹ ਸ਼ਬਦ ਨੂੰ ਲੈਣਾ ਹੈ, ਅੱਜ ਤੁਸੀਂ ਸਵਾਗਤ ਕਰਨਾ ਆਪਣੇ ਘਰ ਵਿੱਚ, ਸਵਾਗਤ ਕਰਨਾ ਹੈ ਆਪਣੀਆਂ ਪ੍ਰਾਰਥਨਾਵਾਂ ਦੇ ਦੁਆਰਾ, ਦਿਲੋਂ ਜਾਨ ਨਾਲ ਸਵਾਗਤ ਕਰਨਾ ਹੈ ਕਿ ਯਹੋਵਾ ਪਿਤਾ ਅੱਜ ਮੇਰੇ ਘਰ ਵਿੱਚ ਆ ਰਹੇ ਨੇ। ਕਿੰਨੇ ਪਕਵਾਨ ਪਕਾਉਂਦੇ ਹਾਂ ਅਸੀਂ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਆ? ਕਿੰਨੇ ਖਾਣੇ ਬਣਾਉਂਦੇ ਆ? ਤੇ ਪਰਮੇਸ਼ਵਰ ਤੁਹਾਡੇ ਘਰ ਵਿੱਚ ਆ ਰਹੇ ਨੇ, ਕਿਉਂਕਿ ਸਾਫ਼ ਹੈ। ਦੁਬਾਰਾ ਪੜ੍ਹ ਦਿਓ ਇਸ ਆਇਤ ਨੂੰ।
ਯਹੋਵਾ ਦੇ ਹਜ਼ੂਰ, ਕਿਉਂ ਜੋ ਉਹ ਆ ਰਿਹਾ ਹੈ, ਉਹ ਧਰਤੀ ਦਾ ਨਿਆਂ ਕਰਨ ਲਈ ਆ ਰਿਹਾ ਹੈ।
ਯਹੋਵਾ ਆ ਰਿਹਾ ਹੈ, ਤੁਹਾਡਾ ਨਿਆਂ ਕਰੇਗਾ, ਜਗਤ ਦਾ ਧਰਮ ਨਾਲ ਨਿਆਂ ਕਰੇਗਾ। ਉਹ ਆਪਣੇ ਲੋਕਾਂ ਦਾ ਆਪਣੀ ਸੱਚਾਈ ਦੇ ਨਾਲ ਤੁਹਾਨੂੰ ਆਨਸਰ ਦੇਵੇਗਾ। ਪਰਮੇਸ਼ਰ ਉਹ ਆਏਗਾ ਤੇ ਏਦਾਂ ਹੀ ਨਹੀਂ ਰਵੇਗਾ, ਸੱਚਾਈ ਨਾਲ ਤੁਹਾਡਾ ਨਿਆਂ ਕਰੇਗਾ, ਤੁਹਾਡਾ ਫੈਸਲਾ ਸੁਣਾਏਗਾ। ਤੁਹਾਡੇ ਪੱਖ ਵਿੱਚ ਪਰਮੇਸ਼ਰ ਖਲੋਣਗੇ, ਤੁਹਾਡੇ ਪੱਖ ਵਿੱਚ ਪਰਮੇਸ਼ਵਰ ਖਲੋਣਗੇ। ਹਾਲੇਲੂਇਆ। ਜਾਣੀ ਕਿ ਤੁਹਾਡੇ ਫੇਵਰ ਦੇ ਵਿੱਚ ਯਹੋਵਾ ਆਪਣਾ ਨਿਆਂ ਸੁਣਾਉਣਗੇ। ਹਾਲੇਲੂਇਆ। ਤੇ ਜਦੋਂ ਪਰਮੇਸ਼ਰ ਆਉਂਦੇ ਨੇ, 97 ਦੀ 3 ਆਇਤ ਨੂੰ ਪੜ੍ਹਾਂਗੇ, 97 ਜ਼ਬੂਰ, ਉਹਦੀ 3 ਆਇਤ ਨੂੰ ਪੜ੍ਹਾਂਗੇ।
ਅੱਗ ਉਹਦੇ ਅੱਗੇ ਅੱਗੇ ਚੱਲਦੀ ਹੈ।
ਜਦੋਂ ਪਰਮੇਸ਼ਵਰ ਆਉਂਦੇ ਨੇ ਤੇ ਅੱਗ ਅੱਗੇ ਅੱਗੇ ਚੱਲਦੀ ਹੈ। ਕਿੰਨਿਆਂ ਨੇ ਅੱਜ ਮਹਿਸੂਸ ਕੀਤਾ ਕਿ ਅੱਗ ਨੇ ਛੂਹਿਆ? ਕਿੰਨੀਆਂ ਭੈਣਾਂ ਨੇ ਗਵਾਹੀ ਦਿੱਤੀ ਹੈ, ਅੱਗ ਨੇ ਛੂਹਿਆ? ਜਦੋਂ ਯਹੋਵਾ ਆਉਂਦੇ ਨੇ ਤੇ ਅੱਗ ਉਹਦੇ ਅੱਗੇ ਅੱਗੇ ਚੱਲਦੀ ਹੈ। ਹਾਂਜੀ।
ਅਤੇ ਉਹਦੇ ਵਿਰੋਧੀਆਂ ਨੂੰ ਚੁਫੇਰਿਓਂ ਭਸਮ ਕਰ ਦਿੰਦੀ ਹੈ।
ਉਹ ਉਹਦੇ ਵਿਰੋਧੀਆਂ ਨੂੰ, ਯਹੋਵਾ ਦੇ ਵਿਰੋਧੀਆਂ ਨੂੰ, ਤੁਹਾਡੇ ਵਿਰੋਧੀਆਂ ਨੂੰ, ਉਹਨਾਂ ਦੁਸ਼ਟ ਆਤਮਾਵਾਂ ਨੂੰ ਜਿਹੜੀਆਂ ਤੁਹਾਡੇ ਵਿਰੋਧ ਵਿੱਚ ਖਲੋਂਦੀਆਂ ਨੇ ਤੇ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ, ਚੁਫੇਰਿਓਂ ਹੀ ਉਹ ਅੱਗ ਕੀ ਕਰਦੀ ਹੈ? ਜਲਾ ਦਿੰਦੀ ਹੈ ਉਹਨਾਂ ਚੀਜ਼ਾਂ ਨੂੰ।
ਉਹਨਾਂ ਜਾਦੂ ਟੂਣਿਆਂ ਨੂੰ, ਉਹਨਾਂ ਧਾਗੇ ਤਵੀਤਾਂ ਨੂੰ, ਉਹ ਦੁਸ਼ਟ ਆਤਮਾਵਾਂ ਨੂੰ, ਫੇਲੀਅਰ ਨੂੰ, ਬਿਮਾਰੀ ਦੇ ਆਤਮਾ ਨੂੰ, ਕਮਜ਼ੋਰੀ ਦੇ ਆਤਮਾ ਨੂੰ, ਚਾਹੇ ਕਿੱਦਾਂ ਦਾ ਵੀ ਕੋਈ ਦੁਸ਼ਟ ਆਤਮਾ, ਕਿੱਦਾਂ ਦਾ ਵੀ ਕੋਈ ਵਿਰੋਧੀ ਆਤਮਾ ਤੁਹਾਡੇ ਵਿਰੋਧ ਚ ਖਲੋਤਾ ਹੈ, ਚੁਫੇਰਿਓਂ ਅੱਗ ਆਉਂਦੀ ਹੈ ਤੇ ਭਸਮ ਕਰਦੀ। ਕਦੋਂ? ਯਹੋਵਾ ਜਦੋਂ ਆਉਂਦੇ ਨੇ, ਜਦੋਂ ਪਰਮੇਸ਼ਵਰ ਦੀ ਹਜ਼ੂਰੀ ਉਤਰਦੀ ਹੈ ਤੇ ਉਹ ਉਹਦੇ ਅੱਗੇ ਅੱਗੇ ਅੱਗ ਚੱਲਦੀ ਹੈ, ਜਿਹੜੀ ਵਿਰੋਧੀਆਂ ਨੂੰ ਚੁਫੇਰਿਓਂ ਭਸਮ ਕਰਦੀ ਹੈ। 4 ਤੇ 5 ਆਇਤ ਨੂੰ ਪੜ੍ਹਾਂਗੇ।
ਉਹਦੀਆਂ ਬਿਜਲੀਆਂ ਜੱਗ ਨੂੰ ਲਿਸ਼ਕਾਉਂਦੀਆਂ ਹਨ।
ਬਿਜਲੀਆਂ ਲਿਸ਼ਕਦੀਆਂ ਨੇ ਉਦੋਂ ਫਿਰ, ਜਦੋਂ ਪਰਮੇਸ਼ਵਰ ਦੀ ਹਜ਼ੂਰੀ ਉਤਰਦੀ ਹੈ। ਐਵੇਂ ਨਹੀਂ ਸ਼ੈਤਾਨ ਦੀਆਂ ਚੀਕਾਂ ਨਿਕਲਦੀਆਂ। ਹਾਂਜੀ।
ਧਰਤੀ ਵੇਖ ਕੇ ਕੰਬ ਉੱਠਦੀ ਹੈ।
ਧਰਤੀ ਵੀ ਕੰਬਦੀ ਹੈ। 5 ਆਇਤ ਨੂੰ ਪੜ੍ਹਾਂਗੇ।
ਯਹੋਵਾ ਦੀ ਹਜ਼ੂਰੀ ਵਿੱਚ ਪਹਾੜ ਮੋਮ ਵਾਂਗ ਪਘਰ ਜਾਂਦੇ ਹਨ।
ਹਾਲੇਲੂਇਆ। ਜਦੋਂ ਪਰਮੇਸ਼ਵਰ ਦੀ ਹਜ਼ੂਰੀ ਆਉਂਦੀ ਹੈ ਨਾ, ਜਦੋਂ ਯੀਸ਼ੂ ਆਉਂਦੇ ਨੇ, ਤੇ ਪਹਾੜ ਵੀ ਏਦਾਂ ਪਘਰ ਜਾਂਦੇ ਨੇ ਜਿੱਦਾਂ ਮੋਮ ਨਹੀਂ ਅੱਗ ਦੇ ਅੱਗੇ ਪਘਰਦਾ। ਔਰ ਰਾਤ ਮੇਰੀ ਇਹੀ ਪ੍ਰਾਰਥਨਾ ਸੀਗੀ ਕਿ ਉਹ ਸ਼ੈਤਾਨੀ ਤਾਕਤਾਂ ਚਾਹੇ ਕਿੱਦਾਂ ਵੀ ਪਹਾੜ ਬਣ ਕੇ ਖਲੋਤੀਆਂ ਨੇ, ਪਰਮੇਸ਼ਵਰ ਉਹਨਾਂ ਨੇ ਏਦਾਂ ਹੀ ਪਘਰ ਜਾਣਾ ਹੈ। ਤੁਹਾਡੀ ਹਜ਼ੂਰੀ, ਤੁਹਾਡਾ ਪਵਿੱਤਰ ਆਤਮਾ, ਤੁਹਾਡੀ ਅੱਗ ਦੇ ਅੱਗੇ ਉਹ ਖਲੋ ਨਹੀਂ ਸਕਦੀਆਂ ਦੁਸ਼ਟ ਆਤਮਾਵਾਂ। ਉਹ ਪਘਰ ਪਘਰ ਕੇ ਤੁਹਾਡੇ ਲੋਕਾਂ ਦੇ ਸਰੀਰ ਵਿੱਚੋਂ ਹਮੇਸ਼ਾ ਲਈ ਨਿਕਲਣਗੀਆਂ, ਉਹਨਾਂ ਦੇ ਘਰਾਂ ਚੋਂ, ਉਹਨਾਂ ਦੇ ਪਰਿਵਾਰਾਂ ਚੋਂ ਉਹ ਪਘਰ ਪਘਰ ਕੇ ਨਿਕਲਣਗੀਆਂ। ਜਿੱਦਾਂ ਭੈਣ ਨੇ ਗਵਾਹੀ ਦਿੱਤੀ ਕਿ ਕਿੱਦਾਂ ਉਹ ਬਲਗਮ ਤੇ ਉਹ ਚੀਜ਼ਾਂ ਅੰਦਰੋਂ ਨਿਕਲ ਰਹੀਆਂ ਨੇ। ਉਹ ਹੋ ਕੀ ਰਿਹਾ ਆ? ਉਹ ਪਘਰ ਪਘਰ ਕੇ ਸਾਰਾ ਕੁਝ ਅੰਦਰੋਂ ਨਿਕਲ ਰਿਹਾ ਬਾਹਰ ਤੇ ਤੁਹਾਡੇ ਛੁਟਕਾਰੇ ਹੋ ਰਹੇ। ਪਰਮੇਸ਼ਵਰ ਦਾ ਉਤਰਨਾ ਆਪਾਂ ਪਹਿਲਾਂ ਪੜ੍ਹਿਆ ਸੀ ਨਾ, ਕਿੱਦਾਂ ਆ? ਵਰਖਾ ਦੀ ਨਿਆਈਂ, ਉਹਨਾਂ ਝੜੀਆਂ ਦੀ ਨਿਆਈਂ ਜਿਹੜੀਆਂ ਘਾਹ ਦੇ ਵੱਢ ਉੱਤੇ ਪੈਂਦੀਆਂ ਨੇ, ਤੇ ਜਦੋਂ ਵਰਖਾ ਵੱਢੇ ਹੋਏ ਘਾਹ ਤੇ ਪੈਂਦੀ ਹੈ ਤੇ ਘਾਹ ਹਰਾ ਭਰਾ ਹੋ ਜਾਂਦਾ ਹੈ। ਪਰਮੇਸ਼ਰ ਦਾ ਉਤਰਨਾ, ਉਹਦਾ ਆਉਣਾ ਇਸੇ ਤਰ੍ਹਾਂ ਹੈ। ਉਹਦੀ ਹਜ਼ੂਰੀ ਦੇ ਵਿੱਚ ਕੋਈ ਵੀ ਰੁਕਾਵਟ ਖਲੋ ਨਹੀਂ ਸਕਦੀ। ਹਾਲੇਲੂਇਆ। ਉਹ ਚੀਜ਼ਾਂ ਤੁਹਾਡੇ ਘਰਾਂ ਚੋਂ ਨਿਕਲ ਰਹੀਆਂ ਨੇ, ਸ਼ੈਤਾਨੀ ਤਾਕਤਾਂ ਨਿਕਲ ਰਹੀਆਂ ਨੇ। ਮਹਾਸਾਮਰਥ ਪਵਿੱਤਰ ਆਤਮਾ ਦੀ ਹਜ਼ੂਰੀ ਤੁਹਾਡੇ ਘਰਾਂ 'ਚ ਮੈਂ ਇੰਪਾਰਟ ਕਰਦੀ ਹਾਂ। ਯਹੋਵਾ ਦੇ ਸ਼ਬਦ ਨੂੰ ਮੈਂ ਤੁਹਾਡੇ ਜੀਵਨਾਂ 'ਚ ਇੰਪਾਰਟ ਕਰਦੀ ਹਾਂ। ਯਹੋਵਾ ਦੇ ਵਚਨ ਨੂੰ ਤੁਹਾਡੇ ਜੀਵਨਾਂ 'ਚ ਇੰਪਾਰਟ ਕਰਦੀ ਹਾਂ, ਤੁਹਾਡੇ ਘਰਾਂ 'ਚ ਇੰਪਾਰਟ ਕਰਦੀ ਹਾਂ। ਜਿੱਥੇ ਜਿੱਥੇ ਵੀ ਕੋਈ ਸ਼ੈਤਾਨ ਦੀ ਚੀਜ਼ ਪਈ ਹੈ, ਗੰਦ ਪਿਆ ਆ, ਉਹ ਮਹਾਸਾਮਰਥ ਦੇ ਨਾਲ, ਪਵਿੱਤਰ ਆਤਮਾ ਦੀ ਅੱਗ ਦੇ ਨਾਲ ਉਹ ਪਘਰ ਪਘਰ ਕੇ ਤੁਹਾਡੇ ਘਰਾਂ ਚੋਂ, ਤੁਹਾਡੇ ਸ਼ਰੀਰਾਂ ਚੋਂ, ਤੁਹਾਡੇ ਜੀਵਨਾਂ ਚੋਂ ਉਹ ਬਾਹਰ ਨਿਕਲ ਰਿਹਾ ਹੈ ਮਸੀਹ ਯੀਸ਼ੂ ਦੇ ਨਾਮ ਵਿੱਚ। ਇਹਨਾਂ ਸ਼ਬਦਾਂ ਨੂੰ ਮੈਂ ਤੁਹਾਡੇ ਜ਼ਿੰਦਗੀਆਂ 'ਚ ਇੰਪਾਰਟ ਕਰਦੀ ਹਾਂ। ਆਮੀਨ, ਆਮੀਨ।
ਜੈ ਮਸੀਹ ਦੀ ਸਾਰਿਆਂ ਨੂੰ, ਤੁਹਾਨੂੰ ਬਰਕਤ ਦੇਣ, ਆਸ਼ੀਸ਼ ਦੇਣ।